ਜੀ, ਅੱਜ ਤੁਸੀਂ ਜਿਹੜੀ ਇਹ ਟਰੈਕਟਰਾਂ ਦੀ ਜ਼ਿਲ੍ਹਾ ਬਰਨਾਲਾ ਸ਼ਹਿਣਾ ਬਲਾਕ ਤੋਂ ਜਾ ਰਹੇ ਹੋ, ਇਹ ਕਿਹੜੇ ਏਰੀਏ 'ਚ ਜਾ ਰਹੇ ਹੋ?
ਇਹ ਅਸੀਂ ਜ਼ਿਲ੍ਹਾ ਫਾਜ਼ਿਲਕਾ ਜਾ ਰਹੇ ਹਾਂ ਜੀ, ਜੋ ਹੜ੍ਹ ਪੀੜਤਾਂ ਦੀ ਸੇਵਾ ਲਈ। ਪਹਿਲਾਂ ਅਸੀਂ ਕਣਕ ਦਾ ਬੀਜ, ਕਣਕ ਖਾਣ ਵਾਸਤੇ ਤੇ ਲੀੜਾ ਕੱਪੜਾ, ਬਿਸਤਰੇ ਆਦਿ ਜੋ ਵੰਡ ਕੇ ਆਏ ਆ। ਹੁਣ ਸਾਡੀ ਸੇਵਾ ਲੱਗੀ ਆ ਜਿਹੜੀ ਉਹਨਾਂ ਦੀ ਜ਼ਮੀਨਾਂ ਦੇ ਵਿੱਚ ਤਾਰ ਤੋਂ ਪਾਰ ਵੀ ਬਰੇਤੀ ਪਈ ਆ ਜਾਂ ਤਾਰ ਤੋਂ ਉਰਲੀ ਸਾਈਡ, ਉਹਨਾਂ ਦੀ ਕਣਕ ਬੀਜਣੀ ਆ। ਉਹਨਾਂ ਦੀ ਕਣਕ ਬੀਜਾਉਣ ਦੇ ਲਈ ਰੇਤਾ ਖਿੱਚ ਕੇ ਉਹਨਾਂ ਦੇ ਜ਼ਮੀਨਾਂ ਵਿੱਚੋਂ ਤੇ ਅਸੀਂ ਕਣਕ ਬੀਜਣ ਦੀ ਸੇਵਾ ਕਰਨ ਚੱਲੇ ਆ। ਉਹਨਾਂ ਦੀ ਕਣਕ ਬੀਜ ਕੇ ਆਵਾਂਗੇ। ਸਾਡੀ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਵੱਲੋਂ ਸੇਵਾ ਲੱਗੀ ਆ। ਅਸੀਂ ਸਰਕਾਰ ਤੋਂ ਇਹ ਪੁੱਛਣਾ ਚਾਹੁੰਦੇ ਆ ਵੀ ਤੁਸੀਂ ਕੀ ਕਰ ਰਹੇ ਹੋ ਲੋਕਾਂ ਖਾਤਰ? ਅਸੀਂ ਆਮ ਲੋਕ, ਸਰਕਾਰ ਵੱਡੀ ਆ, ਤੁਸੀਂ ਅਸੀਂ ਆਮ ਲੋਕ ਇਹ ਕੁਛ ਕਰ ਰਹੇ ਆ ਵੀ ਜਿਹੜੀ ਉਹਨਾਂ ਦੀ ਬਾਂਹ ਅਸੀਂ ਜਿੰਨੇ ਕੁ ਜੋਗਰੇ ਆ ਉਨੀ ਫੜ ਰਹੇ ਆ। ਉਹਨਾਂ ਦੀ ਕਣਕ ਬੀਜ ਕੇ ਉਹਨਾਂ ਨੂੰ ਆਪਦੇ ਬਰਾਬਰ ਦੇ ਕਰ ਰਹੇ ਆ। ਸਰਕਾਰ ਤੋਂ ਪੁੱਛਦੇ ਆ ਵੀ ਸਰਕਾਰ ਨੇ ਤੁਹਾਨੂੰ ਕੀ ਦਿੱਤਾ? ਸਰਕਾਰ ਉਹਨਾਂ ਨੂੰ ਕੀ ਦੇ ਰਹੀ ਆ? ਕੀ ਕਹਿੰਦੀ ਸੀ ਬਿਨਾਂ ਗਰਦੌਰੀਆਂ ਤੋਂ ਅਸੀਂ ਪੈਸੇ ਖਾਤਿਆਂ 'ਚ ਪਾਵਾਂਗੇ, ਪਾਤੇ? ਸਾਢੇ ਤਿੰਨ ਮਹੀਨੇ ਦੇ ਕਰੀਬ ਹੜ੍ਹ ਨੂੰ ਹੋ ਗਏ ਆ, ਉਹਨਾਂ ਦੇ ਖਾਤਿਆਂ 'ਚ ਕਿਸੇ ਦੇ ਕੋਈ ਇੱਕ ਰੁਪਿਆ ਨਹੀਂ ਗਿਆ। ਜੇ ਗਿਆ ਤਾਂ ਉਹਨਾਂ ਦੇ ਜਿਹੜੇ ਸਰਕਾਰ ਦੇ ਚਹੇਤੇ ਆ ਜਾਂ ਜਿਹੜੇ ਪਿੰਡਾਂ ਦੇ ਸਰਕਾਰਾਂ ਦੇ ਐਮਐਲਏ ਦੇ ਚਮਚੇ ਆ, ਉਹਨਾਂ ਦੇ ਖਾਤਿਆਂ 'ਚ ਗਏ ਆ। ਕਿਸੇ ਦੇ ਖਾਤੇ 'ਚ ਕੋਈ ਪੈਸਾ ਨਹੀਂ ਗਿਆ। ਅਸੀਂ ਸਰਕਾਰ ਤੋਂ ਇਹ ਪੁੱਛਦੇ ਆ, ਅਸੀਂ ਆਮ ਲੋਕ ਲੋਕਾਂ ਦੀ ਮਦਦ ਕਰ ਰਹੇ ਹਾਂ, ਸੇਵਾ ਕਰ ਰਹੇ ਹਾਂ, ਵੀ ਸਰਕਾਰ ਹੁਣ ਕਿੱਥੇ ਆ? ਜਿਹੜੀ ਸਰਕਾਰ ਵਾਅਦੇ ਕਰਕੇ ਆਈ ਸੀ, ਕਹਿੰਦੇ ਸੀ ਅਸੀਂ ਬੱਕਰੀ ਮਰੀ ਦਾ ਤੇ ਮੁਰਗੀ ਮਰੀ ਦਾ ਤੇ ਅਸੀਂ ਕੱਦੂ ਦੇ ਵੀ ਪੈਸੇ ਦੇਵਾਂਗੇ, ਉਹ ਜ਼ਮੀਨਾਂ 'ਚ ਲੋਕਾਂ ਦੇ ਵਿਚਾਰਿਆਂ ਦੇ ਰੇਤਾ ਚੜ੍ਹਿਆ ਪਿਆ, ਬਰੇਤੀ ਚੜ੍ਹੀ ਪਈ ਆ, ਉਹਦੀ ਉਹਦੇ ਵੱਲ ਕਿਸੇ ਦੀ ਨਿਗਾਹ ਨਹੀਂ ਗਈ। ਉਹ ਅਸੀਂ ਉਹਨਾਂ ਦੀ ਜ਼ਮੀਨ ਸਮਾਰ ਕੇ ਕਣਕ ਬੀਜ ਕੇ ਆਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।